DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਿੰਘ ਵਾਲੀਆ। ਸੋ ਦੱਸ ਦਈਏ ਕਿ ਦੂਜਾ ਜਿਹੜਾ ਬੂਥ ਆ ਜੀ ਪਿੰਡ ਲੱਧੂ ਵਾਲੇ 'ਚ, ਜਿਹੜੇ ਆ ਦੇਖ ਸਕਦੇ ਹੋ ਤੁਸੀਂ ਨੌਜਵਾਨ ਪਰਚੀਆਂ ਕੱਟ ਰਹੇ ਨੇ। ਸੋ ਦੂਜੇ ਬੂਥ ਤੇ ਪਹੁੰਚੇ ਆ ਕਿਉਂਕਿ ਆਪੋਜ਼ਿਟ ਦੋਨੇ ਬੂਥ ਹੁੰਦੇ ਆ, ਪਰ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਬੜੇ ਸ਼ਾਂਤਮਈ ਢੰਗ ਨਾਲ ਬੈਠੇ ਆ ਤੇ ਬੜੇ ਸ਼ਾਂਤਮਈ ਢੰਗ ਨਾਲ ਜਿਹੜਾ ਸਾਡਾ ਇਲੈਕਸ਼ਨ ਹੋਣ ਜਾ ਰਿਹਾ, ਹੋਈ ਜਾਂਦਾ। ਤੇ ਗੱਲ ਕਰਦੇ ਆ ਜੀ ਸਾਡੇ ਇਸ ਤੋਂ ਪਿਛਲੇ ਜਿਹੜੇ ਸਰਪੰਚ ਅਮਰੀਕ ਸਿੰਘ ਜੀ, ਤੁਹਾਡੇ ਪਹਿਲਾਂ ਉਹਨਾਂ ਨਾਲ ਗੱਲ ਕਰਵਾਈ ਸੀ। ਸੋ ਉਦੋਂ ਪਿਛਲੇ ਪਲਾਨ ਜਿਹੜੇ ਸਰਪੰਚ ਰਹਿ ਚੁੱਕੇ ਨੇ ਜੋਗਿੰਦਰ ਸਿੰਘ, ਉਹਨਾਂ ਦਾ ਬੇਟਾ ਸਾਡੇ ਨਾਲ ਮੌਜੂਦ ਆ, ਗੱਲ ਕਰਦੇ ਆ। ਬਾਈ ਜੀ, ਕੀ ਨਾਮ ਆਪਣਾ? ਉੱਪਰ ਚੱਕ।
ਗੁਰਜੀਤ ਸਿੰਘ ਜੀ।
ਹਾਂਜੀ, ਗੁਰਜੀਤ ਸਿੰਘ।
ਗੁਰਜੀਤ ਸਿੰਘ ਜੀ।
ਗੁਰਜੀਤ ਸਿੰਘ ਜੀ, ਅੱਜ ਤੁਹਾਡੇ ਪਿੰਡ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ ਤਕਰੀਬਨ ਸੱਤ ਅੱਠ ਮਹੀਨਿਆਂ ਬਾਅਦ, ਤੇ ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਇਲੈਕਸ਼ਨ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਜੀ। ਕੋਈ ਸਾਡੇ ਪਿੰਡ 'ਚ ਹਾਲ ਦੀ ਘੜੀ ਕਿਸੇ ਤਰ੍ਹਾਂ ਦਾ ਕੋਈ ਰੌਲੇ ਰੱਪੇ ਦਾ ਕੋਈ ਨਹੀਂ ਗਿਆ। ਬਹੁਤ ਵਧੀਆ ਇਲੈਕਸ਼ਨ।
ਤੇ ਕਿੰਨੀ ਕੁ ਖੁਸ਼ੀ ਹੋਈ ਹੈ ਜੀ ਤੁਹਾਨੂੰ?
ਖੁਸ਼ੀ ਤਾਂ ਬਹੁਤ ਹੈ ਜੀ।
ਬਹੁਤ ਹੋਈ ਹੈ।
ਪਹਿਲਾਂ ਜਿਹੜਾ ਸਾਡੇ ਨਾਲ ਰੱਬ ਨੇ ਭਾਣਾ ਵਰਤਿਆ ਸੀ, ਦੁਬਾਰਾ ਇਲੈਕਸ਼ਨ ਹੋ ਰਿਹਾ। ਅੱਜ ਸਾਡੇ ਵਰਕਰ ਜਿਵੇਂ ਅੱਗੇ ਵੋਟ ਪਾਈ ਸੀ, ਉਸ ਤੋਂ ਵੀ ਵੱਧ ਚੜ੍ਹ ਕੇ ਸਾਡੇ ਵਰਕਰ ਵੋਟ ਵੀ ਪਾ ਰਹੇ ਤੇ ਸਪੋਰਟ ਵੀ ਕਰ ਰਹੇ।
ਸੋ ਦੱਸ ਦਈਏ ਕਿ ਨਾਲ ਵੀਰ ਜੀ ਬੈਠੇ, ਉਹਨਾਂ ਨਾਲ ਗੱਲ ਕਰਦੇ ਆ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਤੁਹਾਡਾ?
ਕਿੱਕਰ ਸਿੰਘ।
ਕਿੱਕਰ ਸਿੰਘ। ਹਾਂਜੀ। ਤੇ ਕਿਵੇਂ ਦੇਖਦੇ ਆ ਤੁਸੀਂ ਅੱਜ ਜਿਹੜਾ ਤੁਹਾਡੇ ਇਲੈਕਸ਼ਨ ਹੋਣ ਜਾ ਰਿਹਾ, ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਆ ਔਰ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਲੈਕਸ਼ਨ ਤਾਂ ਵੀਰ ਜੀ ਸਾਡੀ ਬਣ ਗਈ ਮਜਬੂਰੀ, ਕਿਉਂਕਿ ਜਿਹੜਾ ਮੁੰਡਾ ਸਰਪੰਚ ਜਿੱਤਿਆ ਸੀ ਕੋਈ ਸਾਢੇ ਤਿੰਨ ਸੌ ਦੇ ਲੀਡ ਤੇ ਪਹਿਲਾਂ।
ਅੱਛਾ ਜੀ।
ਅੱਜ ਤੋਂ ਸਾਲ ਪਹਿਲਾਂ ਇਲੈਕਸ਼ਨ ਹੋਇਆ ਸੀ ਤੇ ਉਹਦਾ ਚਲੋ ਮਾਲਕ ਦਾ ਭਾਣਾ ਵਾਪਰ ਗਿਆ, ਉਹ ਘਰ ਦੀ ਦੀ ਡੈਥ ਹੋ ਗਈ। ਚਲੋ ਸਰਕਾਰ ਨੇ ਇਲੈਕਸ਼ਨ ਦੁਬਾਰਾ ਕਰਾਤਾ ਤੇ ਉਹ ਇਲੈਕਸ਼ਨ ਉਹਦੇ ਕਰਕੇ ਦੁਬਾਰਾ ਹੋਇਆ, ਪਰ ਹੋਣਾ ਨਹੀਂ ਸੀ ਚਾਹੀਦਾ। ਪਿੰਡ ਨੂੰ ਸਹਿਮਤੀ ਦੇਣੀ ਚਾਹੀਦੀ ਸੀ, ਹੋਣਾ ਨਹੀਂ ਸੀ ਚਾਹੀਦਾ। ਇਹ ਸੀਗਾ ਵੀ ਜਿਸ ਦੀ ਸਰਕਾਰ ਆ, ਚਲੋ ਸਰਪੰਚ ਬਣ ਜਾਂਦਾ, ਪਿੰਡ ਦਾ ਵਿਕਾਸ ਹੋਣਾ ਸੀ। ਮੰਨ ਕੇ ਚਲੋ ਸਰਪਾਲ ਸਰਕਾਰ ਕਿਸੇ ਦੀ ਆ, ਸਰਪੰਚ ਵਿਰੋਧੀ ਬਣ ਜਾਂਦਾ, ਪਿੰਡ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ।
ਤੇ
ਮੈਂਬਰ ਸਾਹਿਬ ਜਿਹੜੇ ਸਤਨਾਮ ਸਿੰਘ ਦੇ ਛੇ ਨੇ ਤੇ ਦੂਜੇ ਉਹਨਾਂ ਦੇ ਤਿੰਨ ਨੇ।
ਕੀ ਲੱਗਦਾ ਤੁਹਾਨੂੰ ਹੁਣ ਜਿਹੜਾ ਸਰਕਾਰ ਦੇ ਹੱਕ 'ਚ ਅੱਜ ਦਾ ਸਰਪੰਚ ਬਣਨ ਜਾ ਰਿਹਾ ਹੈ ਕਿ ਸਰਕਾਰ ਦੇ ਉਲਟ ਬਣ ਸਕਦਾ?
ਇਹ ਤਾਂ ਵੀਰ ਜੀ ਮਾਹੌਲ ਤਾਂ ਐਵੇਂ ਆ ਵੀ ਸਰਕਾਰ ਦੇ ਹੱਕ 'ਚ ਆਪਣਾ ਸਰਪੰਚ ਜਿੱਤ ਰਿਹਾ ਤੇ ਪਰ ਸ਼ਾਂਤੀ ਆ ਵੀ ਸ਼ਾਂਤਮਈ ਨਾਲ ਸਾਰਾ ਇਲੈਕਸ਼ਨ ਹੋਣ ਡਿਆ। ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਕੋਈ ਮਕਾਲ ਵਾਲਾ ਜਾਂ ਕੋਈ ਨਹੀਂ, ਸਾਰਾ ਸ਼ਾਂਤਮਈ ਨਾਲ। ਚਲੋ ਵੀ ਸਾਰਾ ਵਰਕ ਜੋ ਵੀ ਵਰਕਰ ਵੋਟਾਂ ਪਾ ਕੇ ਆਪਦੇ ਘਰੇ ਜਾਣ ਡਏ ਆ ਤੇ ਆਪਦਾ ਸ਼ਾਂਤਮਈ ਨਾਲ ਕੰਮ ਚੱਲਦਾ।
ਦੱਸ ਦਈਏ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਕਰੀ ਜਾ ਰਹੇ ਹਾਂ। ਤੋ ਸੋ ਇਹਨਾਂ ਦਾ ਕਹਿਣਾ ਹੈ, ਜਿੰਨੇ ਵੀ ਇੱਥੇ ਮੌਜੂਦ ਨੇ ਉਹਨਾਂ ਸਾਰਿਆਂ ਦਾ ਇਹੀ ਕਹਿਣਾ, ਵੋਟਰ ਵੀਰਾਂ ਦਾ, ਸਪੋਰਟਰ ਵੀਰਾਂ ਦਾ, ਕਿ ਸਾਡਾ ਜਿਹੜਾ ਇਲੈਕਸ਼ਨ ਆ ਬੜੇ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਤੇ
ਡੈਥ ਕੇਸ ਹੈ ਨਾ, ਡੈਥ ਹੋ ਗਈ ਸਰਪੰਚ ਦੀ।
ਅੱਛਾ ਤੁਹਾਡਾ, ਠੀਕ ਹੈ ਠੀਕ ਹੈ ਠੀਕ ਹੈ। ਵੈਸੇ ਤਾਂ ਤਿੰਨ ਪੌਣੇ ਤਿੰਨ ਸਾਲ ਬਾਅਦ ਜਿਹੜਾ।
ਸਾਲ ਕਿੰਨੇ ਸਾਲ ਕੁ ਬਾਅਦ ਹੋਈ
ਸੱਤਾ ਕੁ ਮਹੀਨੇ ਬਾਅਦ।
ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ ਅੱਜ? ਬਹੁਤ ਵਧੀਆ ਗੱਲ ਹੈ।
ਓਏ ਓਏ ਸਾਲਿਆ, ਆਵਾਜ਼ ਨੱਪੀ ਹੋਈ।
ਸੋ ਇਹਨਾਂ ਦਾ ਕਹਿਣਾ ਵੀ ਸਾਨੂੰ ਜਿਹੜੀ ਬਹੁਤ ਖੁਸ਼ੀ ਹੋਈ ਹੈ, ਕਿਸੇ ਗੱਲੋਂ ਦਿੱਕਤ ਨਹੀਂ ਆ ਰਹੀ, ਕੋਈ ਪ੍ਰਸ਼ਾਸਨ ਵੱਲੋਂ ਕੋਈ ਪ੍ਰੋਬਲਮ ਤਾਂ ਨਹੀਂ ਹੈ?
ਦੋ ਵਾਰੀ ਹੋਈ, ਕੋਈ ਚੱਕਰ ਨਹੀਂ।
ਪ੍ਰਸ਼ਾਸਨ ਪੂਰਾ ਸਾਥ ਦਿੱਤਾ ਤੁਹਾਡੇ?
ਦੁਬਾਰਾ ਬਣਾ ਲਓ। ਓਏ।
ਚਲੋ ਅ, ਮਿਲਦੇ ਹਾਂ ਜੀ, ਆਜੋ। ਅਗਰ ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ, ਅਗਲੇ ਦਰਸ਼ਕਾਂ ਕੋਲੇ ਚੱਲਦੇ ਹਾਂ। ਸਰ ਜੀ, ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਤੁਹਾਡਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਅ, ਕੋਈ ਜੌਬ ਕਰਦੇ ਹੋ ਜੀ?
ਇਹ
ਹਾਂਜੀ ਹਾਂਜੀ ਅੱਛਾ ਜੀ।
ਸਰਦਾਰ
ਸੋ ਬਲਵਿੰਦਰ ਸਿੰਘ ਕੋਲੇ ਪਹੁੰਚੇ ਆ ਜਿਹੜੇ ਇੰਜੀਨੀਅਰ ਰਿਟਾਇਰ ਨੇ। ਅ, ਅੱਜ ਤੁਹਾਡੇ ਪਿੰਡ ਜਿਹੜਾ ਸਰਪੰਚੀ ਦਾ ਇਲੈਕਸ਼ਨ ਹੋ ਰਿਹਾ ਹੈ, ਤੇ ਕਿਸ ਨਜ਼ਰੀਏ ਨਾਲ ਅ, ਤੁਸੀਂ ਦੇਖਦੇ ਹੋ ਇਸ ਇਲੈਕਸ਼ਨ ਨੂੰ?
ਇਸ ਇਲੈਕਸ਼ਨ ਹੋਣ ਦੀ ਚਾਂਸ ਨਹੀਂ ਸੀ, ਕਿਉਂਕਿ ਉਹ ਦੂਜੇ ਦੇ ਵਿੱਚ ਮਤਲਬ ਉਹਦੀ ਡੈਥ ਹੋਈ ਸੀ, ਉਹਦੇ ਕਰਕੇ ਸਾਡੇ ਲੋਕਾਂ ਦੀ ਸਹਿਮਤੀ ਉਹਦੇ ਨਾਲ ਨਹੀਂ।
ਠੀਕ ਹੈ ਜੀ।
ਪਰ ਜਿਹੜੇ ਪੰਜ ਸੱਤ ਮਹੀਨੇ ਗੁਜ਼ਰੇ ਆ, ਜਿਹਦੇ ਵਿੱਚ ਪ੍ਰਸ਼ਾਸਕ ਲੱਗਾ ਰਿਹਾ ਸਾਡੇ ਪਿੰਡ ਦਾ, ਤੇ ਉਹਨਾਂ ਵੱਲੋਂ ਕੁਝ ਜ਼ਿਆਦਤੀਆਂ ਕੀਤੀਆਂ ਗਈਆਂ, ਉਹਦੀ ਵਜ੍ਹਾ ਕਰਕੇ ਇਲੈਕਸ਼ਨ ਹੋਇਆ, ਨਹੀਂ ਤੇ ਇਲੈਕਸ਼ਨ ਨਹੀਂ ਹੁੰਦੀ, ਕਿਉਂਕਿ ਇਲੈਕਸ਼ਨ ਦੀ
ਠੀਕ ਹੈ ਜੀ। ਠੀਕ ਹੈ ਜੀ।
ਓਏ।
ਸਾਨੂੰ ਜ਼ਰੂਰਤ ਨਹੀਂ ਪੈਂਦੀ ਸੀ।
ਠੀਕ ਹੈ।
ਸਾਰਾ ਪਿੰਡ ਸਾਡਾ ਸਹਿਮਤ ਸੀ ਉਸ ਬੰਦੇ ਨਾਲ, ਤੇ ਇਸ ਕਰਕੇ ਉਹਨੇ ਕੁਝ ਜ਼ਿਆਦਤੀਆਂ ਕੀਤੀਆਂ, ਗਲਤ ਕੰਮ ਕੀਤੇ, ਇਸ ਕਰਕੇ ਲੋਕਾਂ ਨੇ ਉਹਦੇ ਵਿਰੁੱਧ ਆਵਾਜ਼ ਉਠਾਉਣ ਵਾਸਤੇ ਇਹਦਾ ਸਰਪੰਚੀ ਦਾ ਇਲੈਕਸ਼ਨ ਉਹਦੇ ਵਿੱਚ
ਠੀਕ ਹੈ ਜੀ। ਠੀਕ ਹੈ ਜੀ। ਅੱਜ ਜਿਹੜਾ ਇਲੈਕਸ਼ਨ ਹੋ ਰਿਹਾ ਸਰਪੰਚੀ ਦਾ, ਤੇ ਇਹ ਕਿੰਨੀ ਕੁ ਖੁਸ਼ੀ ਪ੍ਰਗਟ ਕਰ ਰਹੇ ਹੋ ਆਪਣੇ ਆਪ?
ਬਹੁਤ ਵਧੀਆ ਖੁਸ਼ੀ ਮਹਿਸੂਸ ਕਰ ਰਿਹਾ।
ਪ੍ਰਸ਼ਾਸਨ ਵੱਲੋਂ ਵੀ ਬਹੁਤ ਵਧੀਆ।
ਹਾਂ, ਹੋਰ ਮੈਂ ਤੜਕੇ।
ਪ੍ਰਸ਼ਾਸਨ ਵੱਲੋਂ ਸਾਨੂੰ ਪੂਰੀ ਸਹਿਯੋਗ ਮਿਲ ਰਿਹਾ।
ਤੇ ਕੀ ਤੁਹਾਡਾ ਨਜ਼ਰੀਆ ਵੋਟਾਂ ਬਾਰੇ ਵੀ ਕੀ ਤੁਸੀਂ ਜਿੱਤ ਹਾਸਲ ਕਰ ਪਾਓਗੇ?
ਹਮੇਸ਼ਾ ਅਸੀਂ ਤਾਂ ਹਰੇਕ ਬੰਦਾ ਕੈਂਡੀਡੇਟ ਆਪਦਾ ਹੀ ਜਿਤਾਉਂਦਾ ਹੁੰਦਾ, ਅਸੀਂ ਆਇਆ ਵੀ ਸਾਡਾ ਜਿੱਤਣਾ।
ਠੀਕ ਹੈ ਜੀ। ਸੋ ਦੱਸ ਦਈਏ ਕਿ ਮਾਸਟਰ ਜੀ ਨਾਲ ਗੱਲਬਾਤ ਕਰੀ ਹੈ ਇੰਜੀਨੀਅਰ ਸਾਹਿਬ ਨਾਲ, ਸੋ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਬਹੁਤ ਵਧੀਆ ਜਿਹੜਾ ਸਾਡਾ ਇਲੈਕਸ਼ਨ ਹੋ ਰਿਹਾ ਔਰ ਸਾਨੂੰ ਬੜੀ ਖੁਸ਼ੀ ਹੈ, ਤੇ ਸਾਡੇ ਇਲੈਕਸ਼ਨ ਹੋਣ ਦੀ ਕੋਈ ਉਮੀਦ ਨਹੀਂ ਸੀ, ਨਾ ਹੀ ਕੋਈ ਮਤਲਬ ਸਾਨੂੰ ਪ੍ਰੋਬਲਮ ਸੀਗੀ। ਪਰ ਦੱਸ ਦਈਏ ਕਿ ਜਿਹੜੇ ਅ, ਸਰਪੰਚ ਬਣੇ ਸੀਗੇ ਲੇਡੀਜ਼, ਉਹਨਾਂ ਦੀ ਡੈਥ ਹੋਣ ਤੋਂ ਬਾਅਦ ਜਿਹੜੇ ਸਾਡੇ ਨਾਲ ਮ, ਵੱਖ-ਵੱਖ ਤਰ੍ਹਾਂ ਦੇ ਡਿਸਪੂਜ਼ ਖੜੇ ਕੀਤੇ ਜਾਂਦੇ ਸੀ, ਉਸ ਸੰਬੰਧ 'ਚ ਉਸ ਕਰਕੇ ਸਾਨੂੰ ਜਿਹੜੀ ਇਲੈਕਸ਼ਨ ਕਰਾਉਣ ਦੀ ਜ਼ਰੂਰਤ ਪਈ ਹੈ, ਤਾਂ ਕਰਕੇ ਅਸੀਂ ਜਿਹੜਾ ਅੱਜ ਦਾ ਇਲੈਕਸ਼ਨ ਕਰਾਇਆ। ਅ, ਮਿਲਦੇ ਹਾਂ ਜਲਦੀ ਅਗਲੀ ਰਿਪੋਰਟ ਦੇ ਨਾਲ, ਬਣੇ ਰਹਿਣਾ ਸਾਡੇ ਨਾਲ DELHI CRIME NEWS NATIONAL.
Delhi crime national news, ਨਜ਼ਰ ਸਭ ਪਰ।